ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਆਤਾ ਲੋਕ ਸਿਹਤ ਬਣਾਉਣ ਵਾਸਤੇ ਦੇਸੀ ਘਿਓ ਖਾਂਦੇ ਹਨ ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਨਵੀਆਂ-ਨਵੀਆਂ ਕੰਪਨੀਆਂ ਦੇ ਨਾਂ ਤੇ ਦੇਸੀ ਘਿਓ ਵਿਕਦੇ ਹਨ ਇਸ ਤਰ੍ਹਾਂ ਦਾ ਇੱਕ ਮਾਮਲਾ ਅੱਜ ਹੁਸ਼ਿਆਰਪੁਰ ਦੇ ਗਊਸ਼ਾਲਾ ਬਾਜ਼ਾਰ ਵਿੱਚ ਗਊ ਦਾ ਦੇਸੀ ਘਿਓ ਜਿੰਦਲ ਟੈਲਰ ਵੱਲੋਂ ਵੇਚਿਆ ਜਾ ਰਿਹਾ ਸੀ ਜੋ ਦੇਸੀ ਘਿਓ ਦੇ ਨਾਂ ਤੇ ਜ਼ਹਿਰ ਸੀ ਜਿਸ ਤੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਪਾਟਿਆ ਨੇ ਦੱਸਿਆ ਕਿ ਕਈ ਦਿਨਾ ਤੋਂ ਇਸ ਗੋਡਾਊਨ ਤੇ ਸਿਹਤ ਵਿਭਾਗ ਵੱਲੋਂ ਨਜ਼ਰ ਰੱਖੀ ਗਈ ਸੀ ਜਦੋਂ ਹੀ ਇਹਨਾਂ ਨੇ ਗੋਡਾਊਨ ਖੋਲਿਆ ਤਾਂ ਫੂਡ ਸੇਫਟੀ ਟੀਮ ਵੱਲੋਂ ਇਸ ਤੇ ਕਾਰਵਾਈ ਕਰਦਿਆ ਸੈਂਪਲ ਲੈ ਕੇ ਇਸ ਨੂੰ ਸੀਲ ਕਰ ਦਿੱਤਾ ਗਿਆ ਹੈ ਡਾਕਟਰ ਜਤਿੰਦਰ ਪਾਟਿਆ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਪਤਾ ਲੱਗਿਆ ਸੀ ਕਿ ਜਿੰਦਲ ਟਰੇਡਰ ਵੱਲੋਂ ਐਵਿਕ ਨਾਂ ਦੇ ਇੱਕ ਗਊ ਦਾ ਦੇਸੀ ਘੋ ਚ ਵੇਚਿਆ ਜਾ ਰਿਹਾ ਹੈ ਪਹਿਲਾਂ ਵੀ ਇਸ ਦੇਸੀ ਘੋ ਦਾ ਸੈਂਪਲ ਫੇਲ ਆਇਆ ਹੈ ਉਨਾ ਦੱਸਿਆ ਕਿ ਇਹ ਕਿਉਂ ਖਾਣਯੋਗ ਹੈ ਹੀ ਨਹੀਂ ਹੈ ਹੁਣ ਇਥੋਂ ਦੇ ਸੈਂਪਲ ਲੈ ਕੇ ਲੈਬਾਰਟਰੀ ਨੂੰ ਭੇਜ ਦਿੱਤੇ ਗਏ ਹਨ ਸਤਿ ਸ਼੍ਰੀ ਅਕਾਲ ਅਸਾਨੂੰ ਗੁਪਤ ਸੂਤਰ ਅਨੁਸਾਰ ਪਤਾ ਲੱਗਾ ਸੀ ਕਿ ਇੱਕ ਗੋਦਾਮ ਹੈਗਾ ਹੈ ਸ਼ਾਇਦ ਉਸ ਦੇ ਨੇੜੇ ਜਿੱਥੇ ਕਿ ਦੇਸੀ ਕੇ ਉਹ ਜੜਾ ਹੈਗਾ ਹੈ ਪਰ ਕਾਫੀ ਤਦਾਦ ਮਿਲਦਾ ਹੈ ਪਰ ਜਿਹੜੀ ਕੁਆਲਿਟੀ ਦਾ ਕੰਪਰੋਮਾਈਜ਼ ਹੈਗਾ ਉਹਨੂੰ ਅਸੀਂ ਸ਼ੱਕ ਦੇ ਆਧਾਰ ਤੇ ਅਸੀਂ ਉਸੇ ਵਿਜ਼ਿਟ ਕੀਤਾ ਘਟਦੇ ਤੋਂ ਇਲਾਵਾ ਇਹਨਾਂ ਦਾ ਇੱਕ ਸੈਂਪਲ ਵੀ ਅਸੀਂ ਪਹਿਲੇ ਲਿੱਤਾ ਸੀ ਕਿਸੇ ਹੋਰ ਦੁਕਾਨ ਤੋਂ ਲਿੱਤਾ ਸੀ ਸੇਮ ਕੰਪਨੀ ਦਾ ਸੇਮ ਬ੍ਰਾਂਡ ਦਾ ਔਰ ਉਹ ਜਿਹੜਾ ਅਨਸੇਫ ਆਇਆ ਉਹਨੂੰ ਹੀ ਚਾਨਬੀਨ ਕਰਦੇ ਹੋਏ ਅਸੀਂ ਇਸੇ ਨਤੀਜੇ ਤੇ ਪਹੁੰਚੇ ਆ ਤੇ ਔਰ ਇਸੇ ਗੋਦਾਮ ਤੇ ਰੇਡ ਕੀਤਾ ਜਾ ਕੇ ਔਰ ਇੱਥੇ ਸਾਨੂੰ ਤਿੰਨ ਚਾਰ ਵੈਰਾਈਟੀਆਂ ਦੇ ਕਿਉਂ ਮਿਲੇ ਆ ਜਿੰਨਾ ਚੋ ਕਿ ਅਸੀਂ ਜਿੰਨੇ ਵੀ ਹੈਗੇ ਸੀ ਇੱਕ ਦੇ ਸੈਂਪਲ ਵੀ ਲਏ ਆ ਔਰ ਇਹ ਅਗੇਂਸਟ ਅਸੀਂ ਕਾਰਵਾਈ ਕਰਾਂਗੇ ਜੋ ਵੀ ਕਾਨੂੰਨੀ ਬੰਦੀ ਹੋਈ ਆ ਔਰ ਜਿਹੜੇ ਬਾਕੀ ਜਿੰਨਾ ਵੀ ਕਿ ਉਸੇ ਸੇਮ ਬ੍ਰਾਂਡ ਦਾ ਹੈ ਅਸੀਂ ਉਹਨੂੰ ਸੀਲ ਕਰਕੇ ਇੱਥੇ ਇਸ ਗੋਦਾਮ ਵਿੱਚ ਲੌਕ ਅੰਡਰਲੌਕ ਐਂਡ ਕੀ ਕਰ ਸਰ ਤੁਸੀਂ ਇਹ ਕਹੇ ਕਿ ਅਨ ਸੇਫ ਜਿਹੜਾ ਹੈਗਾ ਜਨਤਾ ਨੂੰ ਜਿਹੜਾ ਦੱਸ ਦਿਓ ਅਨ ਸੇਫ ਦਾ ਮਤਲਬ ਕੀ ਹੈਗਾ ਅਨ ਸੇਫ ਦਾ ਮਤਲਬ ਹੈਗਾ ਕਿ ਇਹ ਕੀ ਜਿਹੜਾ ਹੈਗਾ ਆ ਇਹ ਖਾਣ ਯੋਗ ਨਹੀਂ ਹੈਗਾ ਆ ਇਹ ਕਿਸੇ ਨੂੰ ਵੀ ਨਹੀਂ ਤੁਸੀਂ ਖਾ ਸਕਦੇ ਆ ਇਹ ਕਿਉਂ ਆਂਦਾ ਸਬਸਟੈਂਡਰਡ ਸਬਸਟੈਂਡਰਡ ਦਾ ਮਤਲਬ ਹੁੰਦਾ ਹੈ ਕਿ ਉਹ ਕੁਆਲਿਟੀ ਨਾਲ ਥੋੜਾ ਕੰਪਰਮਾਈਜ਼ ਹੈ ਲੇਕਿਨ ਅਨ ਸੇਫ ਦਾ ਮਤਲਬ ਇਹ ਬਿਲਕੁਲ ਹੀ ਖਾਣ ਯੋਗ ਨਹੀਂ ਹੈਗਾ ਇਹ ਅਸੀਂ ਦੁਬਾਰਾ ਇਹਨਾਂ ਨੂੰ ਅਸੀਂ ਨੋਟਿਸ ਵੀ ਭੇਜ ਦਿੱਤਾ ਗਿਆ ਰੀ ਸੈਂਪਲਿੰਗ ਵੀ ਜੇ ਇਹ ਕਹਿਣਗੇ ਤੇ ਕਰਵਾਈ ਜਾਏਗੀ ਅਗਰ ਹੋਰ ਇਹ ਜੋ ਵੀ ਆਂਦਾ ਫਿਰ ਉਹਨਾਂ ਦੇ ਦੌਰਾਨ ਅਗੇਂਸਟ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਸਾਨੂੰ ਲੋਕਾਂ ਨੂੰ ਕੀ ਕੀ ਖਾ ਤੁਸੀਂ ਕਹਿੰਦੇ ਲੋਕਾਂ ਨੂੰ ਕਿਹੜਾ ਖੇ ਖਾਣ ਲੋਕ ਤਾਂ ਇਸ ਵੇਲੇ ਸ਼ਿਸ਼ੋ ਪੰਜ ਪਏ ਜਿੰਨੀਆਂ ਕੁਆਲਿਟੀ ਆਉਂਦੀਆਂ ਕੋਈ ਕਹਿੰਦੇ ਡੁਪਲੀਕੇਟ ਕੋਈ ਕੁਝ ਹੈ ਵੀ ਖਾਣ ਕੀ ਲੋ ਦੇਖੋ ਪੰਜਾਬ ਸਰਕਾਰ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਸਾਡੇ ਖੁਦ ਦਾ ਬ੍ਰਾਂਡ ਜਿਹੜਾ ਹੈਗਾ ਮੋਲ ਹੈਗਾ ਜਾਂ ਬੇਰਕਾ ਹੈਗਾ ਉਹਨੂੰ ਬੜਾ ਪ੍ਰਮੋਟ ਕਰਦੇ ਆ ਕਿਉਂਕਿ ਇਹ ਪੰਜਾਬ ਦਾ ਇਕ ਮੰਨਿਆ ਹੈ ਕਿ ਉਹ ਮੰਨਿਆ ਜਾਂਦਾ ਸੋ ਅਸੀਂ ਵੀ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਬ੍ਰਾਂਡਡ ਜਿਹੜਾ ਹੈਗਾ ਕਿ ਉਹ ਵਧੀਆ ਦੁਕਾਨ ਤੋਂ ਵਧੀਆ ਸ਼ਾਪ ਤੋਂ ਹੀ ਲਿੱਤਾ ਜਾਵੇ ਤਾਂ ਕਿ ਉਹ ਖਾਨਯੋਗ ਹੋਵੇ ਔਰ ਇੱਕ ਹੋਰ ਮੈਂ ਕਹਿਣਾ ਚਾਹਾਂਗਾ ਸਾਰੇ ਸ਼ਾਰਪੁਰ ਨਿਵਾਸੀਆਂ ਨੂੰ ਕਿ ਜਿਹੜਾ ਇਹ ਟ੍ਰੈਂਡ ਚੱਲਿਆ ਆ ਕਿ ਜੋਤ ਵਾਲਾ ਕਿ ਉਹ ਜਾਂ ਖਾਨ ਵਾਲਾ ਕਿ ਉਹ ਕੋਈ ਵੱਖਰੀ ਚੀਜ਼ ਹੈਗੀ ਹੈ ਇਹ ਗਲਤ ਹੈਗਾ ਆ ਕੋਈ ਵੀ ਤੁਹਾਨੂੰ ਦੁਕਾਨਦਾਰ ਜੋਤ ਵਾਲਾ ਕਿ ਉਹ ਕਹ ਕੇ ਵੇਚਦਾ ਕਿਉਂਕਿ ਜੋਤ ਨੂੰ ਤੁਸੀਂ ਕੋਈ ਦੁਕਾਨਦਾਰ ਜਾਂ ਕੋਈ ਕਸਟਮਰ ਜਿਹੜਾ ਹੈ ਉੱਥੇ ਸ਼ਰਦਾ ਦੇ ਨਾਲ ਜਾਂਦਾ ਆ ਉਥੇ ਮੰਦਰਾਜ ਜਾਂਦਾ ਹੈ ਜਾਂ ਗੁਰਦੁਆਰਾ ਸਾਹਿਬ ਜਿੱਦੇ ਜਾਂਦਾ ਹੈ ਉਥੇ ਜਾ ਕੇ ਉਹਨੂੰ ਜੋਤਲੇ ਚੜਾ ਦਿੰਦਾ ਬਾਅਦ ਚ ਉਹਰਾ ਹੀ ਅਗਰ ਪ੍ਰਸ਼ਾਦ ਬਣਾ ਕੇ ਅਸੀਂ ਖਾ ਲਾਂਗੇ ਤੋਂ ਉਸ ਨੂੰ ਨੁਕਸਾਨ ਦਾਇਕ ਪਹੁੰਚ ਸਕਦਾ ਸੋ ਮੈਂ ਇਹ ਕਹਾਂਗਾ ਇਦਾਂ ਦੀ ਕੋਈ ਨਹੀਂ ਹੈਗੀ ਇਹ ਚੀਜ਼ ਉਰਤੇ ਦੇਸੀ ਕਿਉਂ ਹੀ ਲਿਖਿਆ ਹੁੰਦਾ ਹੈ ਹਰ ਬ੍ਰਾਂਡ ਦੇ ਉੱਪਰ ਜਿਹੜਾ ਕਿ ਈਟੇਬਲ ਹੈ ਗਾਇਆ ਖਾਣ ਲਈ ਹੈ ਗਾਇਆ ਉਹਨੂੰ ਖਾਣ ਲਈ ਵਰਤੋ ਜੇ ਕੋਈ ਹੈ ਆਪਣਾ 20 30 ਰੁਪਏ ਘੱਟ ਲੈ ਕੇ ਖਰਚ ਕੇ ਇਹ ਨਾ ਕਹੋ ਕਿ ਮੈਂ ਘੱਟ ਖਰਚ ਲੈਣਾ ਤੇ ਉਹ ਕਿਉਂ ਵਰਤ ਲਵਾਂਗਾ ਇਹਦੇ ਚ ਨਾ ਕੰਪਰਮਾਈਜ਼ ਕਰੋ ਸਿਹਤ ਲਈ ਨਾ ਗੋਮਪਰਮਾਈਜ਼ ਕਰੋ ਬੈਸਟ ਹੈਗਾ ਕਿ ਤੁਸੀਂ ਅੱچھے ਬ੍ਰਾਂਡ ਦਾ ਹੀ ਖੋਲੋ ਚੰਗੀ ਜਗ੍ਹਾ ਤੋਂ ਲਓ ਉਹਰੇ ਨਾਲ ਹੀ ਤੁਹਾਨੂੰ ਤੁਹਾਡੀ ਸਿਹਤ ਲਈ ਠੀਕ ਰਹੇਗਾ ਕਿਉਂਕਿ ਅਸੀਂ ਮਿਸ਼ਨ ਤੰਦਰੁਸਤ ਦੇ ਤਹਿਤ ਇਹ ਹਮੇਸ਼ਾ ਹੀ ਕਾਰਵਾਈ ਕਰਦੇ ਰਹਿਣੇ ਆਂ ਔਰ ਗਾਂ ਵੀ ਕਰਦੇ ਰਵਾਂਗੇ ਕੀ ਉਹਨਾਂ ਨੇ ਸ਼ਹਿਰ ਦੇ ਵਿੱਚ ਕਿਹੇ ਵਿੱਚੇ ਵੀ ਦੁਕਾਨਾਂ ਨਹੀਂ ਅਸੀਂ ਇਹ ਹੈਗਾ ਕਿ ਜਿਹੜੇ ਜਿਹੜੇ ਵੀ ਜਗ੍ਹਾ ਤੇ ਅਸੀਂ ਛਾਪੇਮਾਰੀ ਕਰ ਰਹੇ ਆਂ ਜਿੱਥੇ ਜਿੱਥੇ ਵੀ ਇਸ ਬ੍ਰਾਂਡ ਦੇ ਹੈਗੇ ਆ ਉਹਨਾਂ ਨੂੰ ਅਸੀਂ ਰਿਕਾਲ ਕਰਾਉਣ ਲਈ ਵੀ ਕਵਾਂਗੇ ਖੁਸ਼ਿਆਰਪੁਰ ਤੋਂ ਦੀਪਕ ਅਗਨੀ ਹੋਤਰੀ ਦੀ ਰਿਪੋਰਟ ਪੰਜਾਬੀ ਜਾਗਰਣ